ਪਾਤਸ਼ਾਹ ਕਹਿੰਦੇ ਨੇ ਕਿ ਗੁਰੂ ਗਰੀਬ ਨਵਾਜ ਪਾਤਸ਼ਾਹ ਜੀਆਂ ਨੇ ਆਪਣਾ ਸੀਸ ਜਿਹੜਾ ਹੈ ਉਹ ਕਟਵਾ ਲਿਆ ਹੈ, ਪਰ ਆਪਣਾ ਸਿਦਕ ਨਹੀਂ ਛੱਡਿਆ ਹੈ। ਇਤਿਹਾਸ ਤੋਂ ਅਸੀਂ ਜਾਣਕਾਰ ਹਾਂ ਤੇ ਇਤਿਹਾਸ ਦੇ ਵਿੱਚ ਲਿਖਿਆ ਸਾਨੂੰ ਇਹ ਪ੍ਰਾਪਤ ਹੁੰਦਾ ਹੈ, ਜਦੋਂ ਦੁਨੀਆ ਦੇ ਉੱਪਰ ਮੁਗਲ ਸਲਤਨਤ ਦਾ ਰਾਜ ਹੈ ਤੇ ਉਸ ਸਮੇਂ ਪੰਡਤਾਂ ਦਾ ਜਿਹੜਾ ਧਰਮ ਸੀ ਉਹ ਬੜਾ ਖਤਰੇ ਵਿੱਚ ਸੀ। ਧਰਮ ਦਾ ਨਾਸ ਕਰ ਰਿਹਾ ਸੀ ਮੁਗਲ ਸਲਤਨਤ ਔਰੰਗਜ਼ੇਬ। ਸਵਾ ਸਵਾ ਮਣ ਜੰਜੂ ਲਾਹ ਕੇ ਫਿਰ ਪ੍ਰਸ਼ਾਦਾ ਛਕਦਾ ਸੀ। ਉਹ ਧੱਕੇ ਦੇ ਨਾਲ ਮੁਸਲਮਾਨ ਬਣਾਉਂਦਾ ਸੀ ਹਿੰਦੂਆਂ ਨੂੰ। ਆਪਣੇ ਧਰਮ ਨੂੰ ਖਤਰੇ ਦੇ ਵਿੱਚ ਜਾਣ ਕੇ ਇਤਿਹਾਸਕਾਰਾਂ ਨੇ ਲਿਖਿਆ ਹੈ, ਕਹਿਣ ਲੱਗੇ ਫਿਰ ਪੰਡਤ ਲੋਕ ਜਿਹੜੇ ਅਮਰਨਾਥ ਯਾਤਰਾ ਤੇ ਗਏ, ਉੱਥੇ ਪੰਡਤ ਜਿਹੜਾ ਉਹਨਾਂ ਦਾ ਮੁਖੀ ਪੰਡਤ ਸੀ, ਉਸ ਪੰਡਤ ਨੂੰ ਸੁਪਨਾ ਆਇਆ ਤੇ ਪੰਡਤ ਨੂੰ ਜਦੋਂ ਦੇ ਦੇਵੀ ਦਿਆਲ ਪੰਡਤ ਨੂੰ ਸੁਪਨਾ ਆਇਆ ਹੈ ਕਿ ਜੇ ਕੋਈ ਤੁਹਾਡੇ ਧਰਮ ਦੀ ਰੱਖਿਆ ਕਰ ਸਕਦਾ ਹੈ ਤਾਂ ਗੁਰੂ ਨਾਨਕ ਦੇ ਨੌਵੇਂ ਗੁਰਤਾ ਗੱਦੀ ਦੇ ਵਾਰਿਸ ਗੁਰੂ ਤੇਗ ਬਹਾਦਰ ਮਹਾਰਾਜ ਆਪ ਜੀ ਦੇ ਧਰਮ ਦੀ ਰੱਖਿਆ ਕਰ ਸਕਦੇ ਨੇ, ਉਹਨਾਂ ਪਾਸ ਜਾਓ। ਤੇ ਕਸ਼ਮੀਰੀ ਸਾਰੇ ਪੰਡਤ ਜਿੰਨੇ ਸੀ ਉਹ ਇਕੱਠੇ ਹੋ ਕੇ, ਜਿਹੜੇ ਮੁੱਖ ਪੰਡਤ ਸਨ, ਮੋਢੀ ਪੰਡਤ ਸਨ, ਵਿਦਵਾਨ ਪੰਡਤ, ਸਾਰੇ ਇਕੱਠੇ ਹੋ ਕੇ ਫਿਰ ਅਨੰਦਪੁਰ ਸਾਹਿਬ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਚਰਨਾਂ 'ਚ ਆਏ। ਚਰਨਾਂ 'ਚ ਆ ਕੇ ਬੇਨਤੀ ਕਰਨ ਲੱਗੇ ਹਨ, ਪਾਤਸ਼ਾਹ ਸਾਡਾ ਧਰਮ ਖਤਰੇ 'ਚ ਹੈ, ਸਾਡੇ ਦਿਓਰੇ ਦਿਵਾਲੇ ਸਿਰ ਦਿਵਾਲੇ ਖਤਰੇ ਵਿੱਚ ਹਨ, ਸਾਡਾ ਤਿਲਕ ਜੰਜੂ ਖਤਰੇ ਵਿੱਚ ਹੈ, ਕਿਰਪਾ ਕਰੋ ਆਪ ਜੀ ਨਜ਼ਰ ਕਰੋ ਮਿਹਰ ਦੀ, ਸਾਡਾ ਧਰਮ ਬਚਾਓ। ਜਦੋਂ ਇਹ ਪੁਕਾਰ ਕੀਤੀ ਗਈ ਹੈ, ਸਾਰੀ ਸਭਾ ਸਤਿਗੁਰੂ ਜੀ ਦੀ ਜਿਹੜੀ ਲੱਗੀ ਹੋਈ ਸੀ, ਸਾਰੀ ਸੰਗਤ ਦੇ ਵਿੱਚ ਸਨਾਟਾ ਛਾ ਗਿਆ, ਸਾਰੇ ਇੱਕਦਮ ਚੁੱਪ ਕਰਕੇ ਬੈਠ ਗਏ ਨੇ।
ਤੇ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਬਾਲ ਰਾਏ, ਜਿਨ੍ਹਾਂ ਦੀ ਉਮਰ ਉਸ ਸਮੇਂ ਤਕਰੀਬਨ ਪੌਣੇ ਨੌ ਸਾਲ ਦੀ ਲਿਖੀ ਹੈ ਇਤਿਹਾਸ ਵਿੱਚ, ਉਹ ਆਏ ਨੇ ਤੇ ਸਤਿਗੁਰੂ ਗੁਰੂ ਪਿਤਾ ਜੀ ਦੇ ਚਰਨਾਂ 'ਚ ਨਮਸਕਾਰ ਕਰਕੇ ਬਚਨ ਕਰਦੇ ਨੇ, ਪਿਤਾ ਜੀ ਸਭਾ ਦੇ ਵਿੱਚ ਇੰਨਾ ਸਨਾਟਾ ਕਿਉਂ ਹੈ? ਆ ਜਿਹੜੇ ਲੋਕ ਆਏ ਨੇ ਕਿੱਥੋਂ ਆਏ ਨੇ, ਕਾਹਦੇ ਵਾਸਤੇ ਆਏ ਨੇ? ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ, ਲਾਲ ਜੀ ਇਹ ਕਸ਼ਮੀਰੀ ਪੰਡਤ ਨੇ, ਇਹਨਾਂ ਦਾ ਧਰਮ ਖਤਰੇ ਵਿੱਚ ਹੈ, ਇਸ ਕਰਕੇ ਇਹ ਫਰਿਆਦੀ ਬਣ ਕੇ ਫਰਿਆਦ ਲੈ ਕੇ ਆਏ ਨੇ। ਤੇ ਪਾਤਸ਼ਾਹ ਕਹਿਣ ਲੱਗੇ ਹਨ, ਇਹ ਫਰਿਆਦੀ ਲੋਕ ਨੇ। ਬਾਲ ਗੋਬਿੰਦ ਰਾਏ ਜੀ ਕਹਿਣ ਲੱਗੇ, ਪਿਤਾ ਜੀ ਫਿਰ ਇਹਨਾਂ ਦਾ ਧਰਮ ਕਿੱਦਾਂ ਬਚ ਸਕਦਾ ਹੈ? ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ, ਇਹਨਾਂ ਦਾ ਧਰਮ ਤਾਂ ਬਚਦਾ ਹੈ ਜੇ ਕੋਈ ਪੂਰਨ ਸੰਤ ਮਹਾਨ ਤਪਸਵੀ ਆਪਣੀ ਸ਼ਹਾਦਤ ਦੇ ਦੇਵੇ। ਤੇ ਫਿਰ ਬਾਲ ਗੋਬਿੰਦ ਰਾਏ ਪਾਤਸ਼ਾਹ ਕਹਿਣ ਲੱਗੇ, ਗੁਰੂ ਪਿਤਾ ਜੀ ਹੋ, ਫਿਰ ਐਸ ਸਮੇਂ ਦੇ ਵਿੱਚ ਤੁਹਾਡੇ ਨਾਲੋਂ ਮਹਾਨ ਤਪਸਵੀ ਕੌਣ ਹੋ ਸਕਦਾ ਹੈ? ਤੁਹਾਡੇ ਉੱਪਰ ਕੌਣ ਹੋ ਸਕਦਾ ਹੈ? ਤੁਸੀਂ ਆਪਣਾ ਸ਼ਹਾਦਤ ਦੇ ਦਿਓ, ਬਲੀਦਾਨ ਦੇ ਦਿਓ। ਗੁਰੂ ਪਾਤਸ਼ਾਹ ਕਹਿਣ ਲੱਗੇ, ਲਾਲ ਜੀ ਮੈਂ ਸ਼ਹਾਦਤ ਤੇ ਦੇ ਦਿਆਂਗਾ, ਪਰ ਫਿਰ ਤੁਸੀਂ ਅਨਾਥ ਹੋ ਜਾਓਗੇ, ਤੁਹਾਡੇ ਮਾਤਾ ਜੀ ਵਿਧਵਾ ਹੋ ਜਾਣਗੇ। ਬਾਲ ਗੋਬਿੰਦ ਰਾਏ ਕਹਿਣ ਲੱਗੇ, ਪਾਤਸ਼ਾਹ ਜੀ ਜੇ ਮੇਰੇ ਅਨਾਥ ਹੋਣ ਦੇ ਨਾਲ ਇਹਨਾਂ ਲੱਖਾਂ ਹਿੰਦੂਆਂ ਦੇ ਪੁੱਤਰ ਅਨਾਥ ਹੋਣੋਂ ਬਚ ਸਕਦੇ ਹਨ, ਫਿਰ ਕਿਰਪਾ ਕਰੋ ਮੈਨੂੰ ਅਨਾਥ ਕਰ ਦਿਓ। ਜੇ ਮੇਰੀ ਮਾਂ ਦੇ ਵਿਧਵਾ ਹੋਣ ਦੇ ਨਾਲ ਇਹਨਾਂ ਲੱਖਾਂ ਹਿੰਦੂਆਂ ਦੀਆਂ ਇਸਤਰੀਆਂ ਵਿਧਵਾ ਹੋਣ ਤੋਂ ਬਚ ਸਕਦੀਆਂ ਨੇ, ਫਿਰ ਤੁਸੀਂ ਸਾਡੇ ਤੇ ਕਿਰਪਾ ਕਰੋ, ਮੇਰੀ ਮਾਤਾ ਨੂੰ ਵੀ ਮੇਰੀ ਮਾਤਾ ਨੂੰ ਵਿਧਵਾ ਹੋ ਜਾਣ ਦਿਓ। ਤੇ ਸਤਿਗੁਰ ਪਾਤਸ਼ਾਹ ਕਹਿਣ ਲੱਗੇ ਬਾਲ ਗੋਬਿੰਦ ਰਾਏ ਨੂੰ, ਲਾਲ ਜੀ ਮੈਂ ਤੁਹਾਡੇ ਮੁਖਾਰਬਿੰਦ ਤੋਂ ਹੀ ਸੁਣਨਾ ਚਾਹੁੰਦਾ ਸੀ, ਕਿਉਂਕਿ ਵੇਖਣਾ ਚਾਹੁੰਦਾ ਸੀ ਮੇਰਾ ਲਾਲ ਕਿਤੇ ਡੋਲ ਤੇ ਨਹੀਂ ਜਾਏਗਾ। ਉਮਰ ਬੜੀ ਛੋਟੀ ਹੈ, ਨੌ ਸਾਲ ਦੇ ਬੱਚੇ ਨੂੰ ਕੁਝ ਨਹੀਂ ਪਤਾ ਹੁੰਦਾ, ਪਰ ਉਹ ਧੰਨ ਗੁਰੂ ਕੇ ਲਾਲ ਗੁਰੂ ਹਰਗੋਬਿੰਦ ਰਾਏ ਜੀ। ਤੇ ਪੰਡਤਾਂ ਨੂੰ ਕਹਿ ਦਿੱਤਾ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਕਿ ਜਾਓ ਬਾਦਸ਼ਾਹ ਨੂੰ ਸਾਡਾ ਸੁਨੇਹਾ ਦੇ ਦਿਓ ਕਿ ਸਾਡੇ ਆਗੂ ਗੁਰੂ ਤੇਗ ਬਹਾਦਰ ਹਨ, ਤੁਸੀਂ ਉਹਨਾਂ ਨੂੰ ਮਨਾ ਲਓ, ਤੇ ਜੇ ਉਹ ਤੁਸੀਂ ਨੇ ਮਨਾ ਲਏ, ਉਹਨਾਂ ਨੂੰ ਧਰਮ ਆਪਣਾ ਕਬੂਲ ਕਰਵਾ ਲਿਆ, ਤੇ ਫਿਰ ਕਹਿਣ ਲੱਗੇ, ਅਸੀਂ ਸਾਰੇ ਪੰਡਤ ਜਿਹੜੇ ਹਾਂ ਆਪਣੇ ਆਪ ਤੁਹਾਡੀ ਸ਼ਰਨ ਵਿੱਚ ਆ ਜਾਵਾਂਗੇ, ਆਪਣੇ ਆਪ ਅਸੀਂ ਤੁਹਾਡਾ ਧਰਮ ਕਬੂਲ ਕਰਕੇ ਮੁਸਲਮਾਨ ਬਣ ਜਾਵਾਂਗੇ। ਇਸੇ ਤਰ੍ਹਾਂ ਜਾ ਕੇ ਕਹਿਣ ਲੱਗੇ, ਕਿਹਾ ਹੈ ਜਾ ਕੇ ਫਿਰ ਉਹਨਾਂ ਕਸ਼ਮੀਰੀ ਪੰਡਤਾਂ ਨੇ। ਤੇ ਇਧਰੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਫਿਰ ਦਿੱਲੀ ਨੂੰ ਰਵਾਨਾ ਹੋਣ ਲੱਗੇ ਨੇ। ਸਿੱਖ ਸੰਗਤਾਂ ਸਤਿਗੁਰਾਂ ਨੂੰ ਵਿਦਾ ਕਰਨ ਵਾਸਤੇ ਆ ਰਹੀਆਂ ਨੇ। ਬਾਲ ਗੋਬਿੰਦ ਰਾਏ ਜੀ ਗੁਰੂ ਪਿਤਾ ਜੀ ਨੂੰ ਵਿਦਾ ਕਰਨ ਵਾਸਤੇ ਆਏ ਨੇ, ਦਿੱਲੀ ਵੱਲ ਤੋਰਨ ਵਾਸਤੇ। ਮਾਤ ਗੁਜਰੀ ਜੀ ਆਏ ਨੇ ਤੇ ਉਦੋਂ ਬਿਰਧ ਅਵਸਥਾ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਮਾਤਾ ਮਾਤਾ ਨਾਨਕੀ ਜੀ ਵੀ ਆਏ ਨੇ। ਉਸ ਸਮੇਂ ਸਰੀਰ ਦੇ ਵਿੱਚ ਸਨ ਮਾਤਾ ਨਾਨਕੀ ਜੀ। ਉਹ ਵੀ ਗੁਰੂ ਤੇਗ ਬਹਾਦਰ ਜੀ ਨੂੰ ਵਿਦਾ ਕਰਨ ਵਾਸਤੇ ਆਏ ਨੇ। ਕਰਤਾਰਪੁਰ ਦੀ ਧਰਤੀ ਤੱਕ, ਕਰਤਾਰਪੁਰ ਤੱਕ ਵਿਦਾ ਕਰਨ ਆਏ। ਤੇ ਜਦੋਂ ਉੱਥੋਂ ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ, ਹੁਣ ਤੁਸੀਂ ਵਾਪਸ ਚਲੇ ਜਾਓ। ਬਾਲ ਗੋਬਿੰਦ ਰਾਏ ਜੀਆਂ ਨੇ ਗੁਰੂ ਪਿਤਾ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਹੈ। ਮਾਤਾ ਗੁਜਰ ਕੌਰ ਜੀਆਂ ਨੇ, ਮਾਤਾ ਗੁਜਰੀ ਜੀਆਂ ਨੇ ਸਤਿਗੁਰਾਂ ਦੇ ਚਰਨਾਂ ਤੇ ਨਮਸਕਾਰ ਕੀਤੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਆਪਣੇ ਮਾਤਾ ਮਾਤਾ ਨਾਨਕੀ ਜੀ ਦੇ ਚਰਨਾਂ ਤੇ ਨਮਸਕਾਰ ਕਰਦੇ ਨੇ, ਸਤਿਕਾਰ ਕੀਤਾ ਆਪਣੀ ਮਾਤਾ ਦਾ ਤੇ ਵਚਨ ਕੀਤਾ ਹੈ। ਕਹਿਣ ਲੱਗੇ, ਮਾਤਾ ਜੀ, ਜੇ ਕੋਈ ਆਪ ਜੀ ਦੀ ਸੇਵਾ ਹੋਵੇ, ਆਪ ਜੀ ਦਾ ਹੁਕਮ ਹੋਵੇ, ਉਹ ਵੀ ਕਿਰਪਾ ਕਰਕੇ ਦੱਸ ਦਿਓ। ਤੇ ਮਾਤਾ ਨਾਨਕੀ ਜੀ ਕਹਿਣ ਲੱਗੇ, ਲਾਲ ਜੀ, ਜਿਸ ਤਰ੍ਹਾਂ ਆ ਮੁਸਕਰਾਉਂਦਾ ਹੋਇਆ ਚਿਹਰਾ ਆਪ ਜੀ ਲੈ ਕੇ ਚੱਲੇ ਹੋ, ਮੇਰੀ ਇੱਛਾ ਹੈ ਇਸੇ ਤਰ੍ਹਾਂ ਮੁਸਕਰਾਉਂਦਾ ਹੋਇਆ ਚਿਹਰਾ ਆਪ ਜੀ ਦਾ ਵਾਪਸ ਆਵੇ। ਗੁਰੂ ਸਾਹਿਬ ਜੀ ਦਾ ਸੀਸ ਵਾਪਸ ਅਨੰਦਪੁਰ ਆਉਣ ਸਾਹਿਬ ਆਉਣ ਦਾ ਕਾਰਨ ਇਹ ਸੀ, ਮਾਤਾ ਨਾਨਕੀ ਜੀਆਂ ਨੇ ਵਚਨ ਕੀਤੇ ਸੀ ਕਿ ਮੇਰੇ ਲਾਲ, ਮੁਸਕਰਾਉਂਦਾ ਹੋਇਆ ਚਿਹਰਾ ਤੇਰਾ ਵਾਪਸ ਆਵੇ। ਵਿਦਾ ਕੀਤੇ ਗਏ ਸਤਿਗੁਰਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਬੁੱਧੋ ਜੀ, ਜੋਧਾ ਜੀ ਤੇ ਬਾਬਾ ਗੁਰਦਿੱਤਾ ਜੀਆਂ ਦੇ ਵੰਸ਼ ਦੇ ਵਿੱਚੋਂ ਵਾਹਿਗੁਰੂ ਬਾਬਾ ਬੁੱਢਾ ਜੀਆਂ ਦੇ ਵੰਸ਼ ਦੇ ਵਿੱਚੋਂ ਭਾਈ ਗੁਰਦਿੱਤਾ ਜੀ ਗਏ ਤੇ ਭਾਈ ਜੈਤਾ ਜੀ ਸਤਿਗੁਰਾਂ ਦੇ ਨਾਲ ਰਵਾਨਾ ਹੋਏ ਨੇ। ਸਤਿਗੁਰ ਪਾਤਸ਼ਾਹ ਨਗਰਾਂ ਨੂੰ ਤਾਰਦੇ ਹੋਏ ਇੱਕ ਚੌਮਾਸਾ ਪਟਿਆਲੇ ਦੀ ਧਰਤੀ ਤੇ ਕੱਟਿਆ ਹੈ। ਉਦੋਂ ਇਹਦਾ ਨਾਮ ਸੈਫਲਾਬਾਦ ਸੀ।
ਪਟਿਆਲਾ ਨਾਮ ਬਾਅਦ ਵਿੱਚ ਪਿਆ ਹੈ। ਇੱਥੇ ਸਤਿਗੁਰੂ ਜੀ ਕਾਫੀ ਸਮਾਂ ਰਹਿ ਕੇ ਸੰਗਤਾਂ ਨੂੰ ਧਾਰਨਾ ਕੀਤਾ ਹੈ ਤੇ ਪਾਵਨ ਸਥਾਨ ਬਣਾਇਆ ਹੈ। ਪਵਿੱਤਰ ਸਰੋਵਰ ਦੀ ਖੁਦਵਾਈ ਕਰਕੇ ਸਤਿਗੁਰੂ ਜੀਆਂ ਨੇ ਬਚਨ ਕੀਤੇ, ਜਿਹੜਾ ਬਸੰਤ ਪੰਚਮੀ ਨੂੰ ਇੱਥੇ ਇਸ਼ਨਾਨ ਕਰੇਗਾ ਉਹਦੇ ਤਨ ਦੇ ਰੋਗ ਦੂਰ ਹੋਣਗੇ, ਤੇ ਅੱਜ ਵੀ ਉਹ ਤਨ ਦੇ ਰੋਗ ਦੂਰ ਹੋ ਰਹੇ ਨੇ। ਇੱਥੋਂ ਫਿਰ ਸਤਿਗੁਰ ਪਾਤਸ਼ਾਹ ਦਿੱਲੀ ਵੱਲ ਗਏ। ਕਈ ਇਤਿਹਾਸਕਾਰਾਂ ਨੇ ਲਿਖਿਆ, ਅੱਗੇ ਜਾ ਕੇ ਮਲਕਪੁਰ ਨਗਰ ਦੇ ਵਿੱਚ ਸਤਿਗੁਰਾਂ ਦੀ ਰਿਹਾਈ ਹੋਈ, ਵਾਹਿਗੁਰੂ ਗ੍ਰਿਫਤਾਰੀ ਹੋਈ ਹੈ। ਗ੍ਰਿਫਤਾਰ ਕਰਕੇ ਦਿੱਲੀ ਲਿਜਾਇਆ ਗਿਆ ਹੈ ਸਤਿਗੁਰਾਂ ਨੂੰ, ਤੇ ਉੱਥੇ ਇੱਕ ਐਸਾ ਪਿੰਜਰਾ ਤਿਆਰ ਕਰਕੇ ਸਤਿਗੁਰਾਂ ਨੂੰ ਕੈਦ ਕੀਤਾ ਹੈ ਜਿਹਦੇ ਵਿੱਚ ਨਾ ਤੇ ਖੜਿਆ ਜਾਂਦਾ ਹੈ, ਸਿੱਧੇ ਖੜਦੇ ਨੇ, ਸਿਰ ਦੇ ਵਿੱਚ ਸੁਰੇ ਵੱਜਦੇ ਨੇ, ਉੱਪਰ ਤਿੱਖੀਆਂ ਸੁਰੀਆਂ ਨੇ, ਸਤਿਗੁਰਾਂ ਦੇ ਸੀਸ ਵਿੱਚ ਵੱਜਦੀਆਂ ਨੇ। ਜੇ ਸਤਿਗੁਰ ਪਾਤਸ਼ਾਹ ਆਪਣੀ ਪਿੱਠ ਪਿੰਜਰੇ ਨਾਲ ਲਾਉਂਦੇ ਨੇ, ਪਿੱਠ ਵਾਲੇ ਪਾਸੇ ਵੀ ਸੁਰੇ ਲੱਗੇ ਹੋਏ ਨੇ, ਉਹ ਪਿੱਠ ਦੇ ਵਿੱਚ ਸੁਰੇ ਵੱਜਦੇ ਨੇ, ਅੱਗੇ ਵੀ ਸੁਰੇ ਲੱਗੇ ਹੋਏ ਨੇ। ਆਕੜ ਕੇ ਸਿੱਧਾ ਖੜਿਆ ਜਾਂਦਾ ਸੀ, ਆਕੜ ਕੇ ਖੜਨਾ ਪੈਂਦਾ ਸੀ। ਇੰਨਾ ਉਹ ਭੈੜਾ ਜਿਹੜਾ ਪਿੰਜਰਾ ਤਿਆਰ ਕਰਕੇ ਸਤਿਗੁਰਾਂ ਨੂੰ ਕੈਦ ਕੀਤਾ। ਦਸ ਨਵੰਬਰ ਸੋਲਾਂ ਸੌ ਪਝੱਤਰ ਦੇ ਵਿੱਚ ਫਿਰ ਸਤਿਗੁਰਾਂ ਨੂੰ ਚੌਂਕ ਦੇ ਵਿੱਚ ਲੈ ਕੇ ਆਂਦਾ ਗਿਆ, ਤੇ ਉਹ ਚੌਂਕ ਦੇ ਵਿੱਚ ਲਿਆ ਕੇ ਸਤਿਗੁਰਾਂ ਦੇ ਸਾਹਮਣੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹ ਗੁਰਸਿੱਖ ਖੜੇ ਨੇ, ਤੇ ਉਹਨਾਂ ਮੁਗਲਾਂ ਦੇ ਤਿੰਨੇ ਗੱਲਾਂ ਵਸ ਕੀਤੀਆਂ ਨੇ, ਇੱਕ ਧਰਮ ਪਰਿਵਰਤਨ ਤੇ ਦੂਸਰਾ ਟੈਕਸ ਦੇਣਾ, ਤੇ ਇਸ ਤਰ੍ਹਾਂ ਤਿੰਨ ਵਚਨ ਕਹੇ, ਜਾਂ ਫਿਰ ਮੌਤ ਕਬੂਲ। ਤੇ ਉਹ ਗੁਰੂ ਕੇ ਸਿੱਖ ਕਹਿਣ ਲੱਗੇ, ਸਾਨੂੰ ਤੁਹਾਡੇ ਦੋ ਵਚਨ ਮਨਜ਼ੂਰ ਨਹੀਂ ਹਨ, ਮੌਤ ਕਬੂਲ ਹੈ। ਤੇ ਸਤਿਗੁਰਾਂ ਦੇ ਸਾਹਮਣੇ ਮੈਂ ਸੰਖੇਪ ਵਿੱਚ ਹੀ ਬੇਨਤੀ ਕਰਾਂ, ਭਾਈ ਮਤੀ ਦਾਸ ਜੀਆਂ ਨੂੰ ਦੋ ਤਖਤਿਆਂ ਦੇ ਵਿੱਚ ਖੜਾ ਕੇ ਬੰਨ੍ਹ ਕੇ ਆਰੇ ਨਾਲ ਚੀਰਨ ਦੀ ਸਜ਼ਾ ਦਿੱਤੀ ਗਈ। ਤੇ ਜਦੋਂ ਜਲਾਦ ਚੀਰਨ ਲੱਗੇ ਹਨ, ਪੁੱਛਦੇ ਨੇ, ਤੇਰੀ ਕੋਈ ਆਖਰੀ ਇੱਛਾ ਹੈ? ਭਾਈ ਮਤੀ ਦਾਸ ਜੀ ਨੇ ਨਹੀਂ ਕਿਹਾ ਮੈਨੂੰ ਛੱਡ ਦਿਓ। ਭਾਈ ਮਤੀ ਦਾਸ ਜੀ ਨੇ ਕੋਈ ਗੱਲ ਨਹੀਂ ਆਖੀ ਹੈ, ਇੱਕ ਗੱਲ ਆਖੀ ਹੈ। ਭਾਈ ਮਤੀ ਦਾਸ ਜੀ ਕਹਿੰਦੇ, ਜਦੋਂ ਵੀ ਤੁਸੀਂ ਮੈਨੂੰ ਸ਼ਹੀਦ ਕਰੋ, ਮੇਰੀ ਤੇ ਆਰਾ ਚੱਲੇ, ਜਿਹੜਾ ਮੇਰਾ ਮੁਖ ਹੈ ਉਹ ਮੇਰੇ ਗੁਰੂ ਵੱਲ ਹੋਵੇ, ਗੁਰੂ ਵੱਲ ਨੂੰ ਮੁਖ ਹੋਵੇ, ਇਹ ਮੇਰੀ ਆਖਰੀ ਇੱਛਾ ਹੈ। ਆਰਾ ਸਤਿਗੁਰਾਂ ਦੇ ਸਾਹਮਣੇ ਮਤੀ ਦਾਸ ਜੀ ਨੂੰ ਦੋ ਫੱਟਿਆਂ ਦੇ ਵਿੱਚ ਖੜਾ ਕੇ ਬੰਨਿਆ ਗਿਆ ਆਰਾ ਸੀਸ ਤੇ ਰੱਖਣ ਲੱਗੇ ਨੇ ਤੇ ਮਤੀ ਦਾਸ ਜੀ ਆਪਣੇ ਹਿਰਦੇ ਦੇ ਵਿੱਚੋਂ ਅਰਦਾਸ ਕਰਦੇ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਕਿ ਪਾਤਸ਼ਾਹ, ਜਦੋਂ ਵੀ ਜੀਵਨ ਦੇ ਵਿੱਚ ਮੈਨੂੰ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਸੀ, ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਆ ਕੇ ਬੇਨਤੀ ਕਰਦਾ ਸੀ, ਤੁਸੀਂ ਮੇਰਾ ਮਾਰਗਦਰਸ਼ਨ ਕਰਦੇ ਸੀ। ਹੁਣ ਤੇ ਸੰਸਾਰ ਤੋਂ ਚੱਲਣ ਲੱਗਿਆ, ਜਾਣ ਲੱਗਿਆ ਹਾਂ, ਹੁਣ ਵੀ ਮਾਰਗਦਰਸ਼ਨ ਕਰੋ। ਤੇ ਅੰਦਰੋਂ ਹੀ ਬੇਨਤੀ ਕੀਤੀ ਹੈ, ਰਸਨਾ ਤੋਂ ਨਹੀਂ ਬੋਲੇ ਹਨ, ਹਿਰਦੇ ਚੋਂ ਬੇਨਤੀ ਕੀਤੀ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜਾਣੀ ਜਾਣ ਪਾਤਸ਼ਾਹ ਆਪ ਨਿਰੰਕਾਰ ਜੋਤ ਸਤਿਗੁਰੂ ਜੀਆਂ ਨੇ ਕਹਿੰਦੇ ਨੇ ਆਪਣੇ ਕੇਸਾਂ ਦੇ ਵਿੱਚੋਂ ਕੰਘਾ ਕੱਢ ਕੇ ਉਹ ਕੰਘੇ ਦੇ ਦੰਦਿਆਂ ਤੇ ਸਤਿਗੁਰੂ ਜੀ ਉਂਗਲ ਫੇਰ ਰਹੇ ਨੇ। ਤੇ ਮਤੀ ਦਾਸ ਜੀਆਂ ਨੇ ਸੀਸ ਝੁਕਾ ਦਿੱਤਾ ਹੈ। ਸਤਿਗੁਰੂ ਜੀ ਜਾਂਦੀ ਵਾਰ ਦਾ ਵੀ ਉਪਦੇਸ਼ ਮਿਲ ਗਿਆ। ਤੇ ਗਰੀਬ ਨਵਾਜ ਪਾਤਸ਼ਾਹ ਜੀਆਂ ਨੇ ਹੁਕਮ ਕੀਤਾ, ਮਤੀ ਦਾਸ ਆ ਕੰਘੇ ਵੱਲ ਵੇਖ, ਇਹਨੇ ਆਪਣੇ ਆਪ ਦੇ ਵਿੱਚ ਆਰੀ ਫਰਵਾਈ ਹੈ ਤੇ ਇਹਦਾ ਸਥਾਨ ਵੇਖ, ਅੱਜ ਸਭ ਤੋਂ ਉੱਪਰ ਦਸਵੇਂ ਦਵਾਰ ਦੇ ਉੱਪਰ ਇਹਦਾ ਸਥਾਨ ਹੈ। ਜੇ ਤੂੰ ਵੀ ਆਪਣੇ ਆਪ 'ਚ ਆਰੀ ਫਰਵਾ ਲਵੇਂਗਾ, ਪਾਤਸ਼ਾਹ ਕਹਿੰਦੇ ਤੇਰਾ ਵੀ ਸਥਾਨ ਸਭ ਤੋਂ ਉੱਪਰ ਹੋਵੇਗਾ। ਉਪਦੇਸ਼ ਦਿੱਤਾ ਪਾਤਸ਼ਾਹ ਜੀਆਂ ਨੇ। ਤੇ ਉਧਰ ਜਲਾਦ ਸੀਸ ਦੇ ਉੱਪਰ ਆਰਾ ਰੱਖਦੇ ਨੇ, ਚੀਰਨਾ ਸ਼ੁਰੂ ਕਰਦੇ ਨੇ ਤੇ ਭਾਈ ਮਤੀ ਦਾਸ ਜੀ ਜਪਜੀ ਸਾਹਿਬ ਜੀ ਦੇ ਪਾਠ ਸ਼ੁਰੂ ਕਰਦੇ ਨੇ। ਤੇ ਜਿਹੜੇ ਜਲਾਦਾਂ ਨੂੰ ਕਹਿੰਦੇ ਨੇ ਕਾਹਲ ਨਹੀਂ ਕਰਨੀ, ਬੜੀ ਹੌਲੀ ਹੌਲੀ ਮੇਰੇ ਤਨ ਨੂੰ ਚੀਰਿਓ, ਜਦੋਂ ਤੱਕ ਮੇਰਾ ਤਨ ਚੀਰਿਆ ਜਾਏ, ਜਪਜੀ ਸਾਹਿਬ ਦਾ ਪਾਠ ਸੰਪੂਰਨ ਹੋ ਜਾਏ। ਆਰਾ ਚੱਲਦਾ ਹੈ ਤੇ ਭਾਈ ਮਤੀ ਦਾਸ ਜੀ ਦੀ ਰਸਨਾ ਤੋਂ ਜਪਜੀ ਸਾਹਿਬ ਜੀ ਦੇ ਪਾਠ ਚੱਲ ਰਹੇ ਨੇ। ਤੇ ਕਹਿੰਦੇ ਨੇ ਇਤਿਹਾਸਕਾਰ ਲਿਖਦੇ ਨੇ ਦੋ ਫਾੜ ਹੋ ਗਏ ਨੇ ਸਰੀਰ ਦੇ, ਇੱਕ ਫਾੜ ਇੱਕ ਦੂਸਰੇ ਪਾਸੇ ਗਿਰਿਆ, ਇੱਕ ਦੂਸਰੇ ਪਾਸੇ ਗਿਰਿਆ ਹੈ, ਵੱਖਰੋ ਵੱਖਰੇ ਸਰੀਰ ਦੇ ਦੋ ਫਾੜ ਬਣ ਕੇ ਸਰੀਰ ਡਿੱਗ ਗਿਆ ਹੈ, ਪਰ ਦੋਵਾਂ ਹੀ ਪਾਸਿਆਂ ਦੇ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆ ਰਹੀ ਹੈ, ਕਿਉਂਕਿ ਸੰਪੂਰਨ ਨਹੀਂ ਸੀ ਹੋਇਆ। ਸਤਿਗੁਰਾਂ ਦੇ ਵਚਨ ਨੇ, ਗੁਰਮੁਖ ਰੋਮ ਰੋਮ ਹਰ ਧਿਆਵੈ। ਰੋਮ ਰੋਮ ਦੇ ਵਿੱਚੋਂ ਭਾਈ ਮਤੀ ਦਾਸ ਜੀਆਂ ਦੇ ਜਪਜੀ ਸਾਹਿਬ ਜੀ ਦੀ ਆਵਾਜ਼ ਆਉਂਦੀ ਹੈ ਤੇ ਸਤਿਗੁਰ ਪਾਤਸ਼ਾਹ ਜੀਆਂ ਦੀ ਕਿਰਪਾ ਸਦਕਾ ਭਾਈ ਮਤੀ ਦਾਸ ਜੀਆਂ ਨੇ ਸੰਪੂਰਨ ਜਪਜੀ ਸਾਹਿਬ ਦੇ ਪਾਠ ਕਰਕੇ ਕੇਤੀ ਛੁੱਟੀ ਨਾਲ ਦੇ ਨਾਲ ਸਮਾਪਤੀ ਕਰਕੇ ਆਪਣੇ ਇਸ ਪੰਜ ਭੂਤਕ ਸਰੀਰ ਦਾ ਤਿਆਗ ਕੀਤਾ। ਫਿਰ ਪ੍ਰਾਣ ਪੰਖੇਰੂ ਜਿਹੜੇ ਨੇ ਸੱਚਖੰਡ ਗਏ ਨੇ। ਫਿਰ ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਦੇ ਵਿੱਚ ਸਤਿਗੁਰਾਂ ਦੇ ਸਾਹਮਣੇ ਬਿਠਾਇਆ ਗਿਆ। ਥੱਲੇ ਅੱਗ ਬਲਦੀ ਹੈ, ਆ ਫੋਟੋਆਂ ਦੇ ਉੱਪਰ ਤੇ ਸਾਨੂੰ ਵਿਖਾਇਆ ਜਾਂਦਾ ਹੈ ਸੀਸ ਬਾਹਰ ਹੈ ਭਾਈ ਦਿਆਲਾ ਜੀ ਦਾ, ਪਰ ਸੀਸ ਵੀ ਬਾਹਰ ਨਹੀਂ ਸੀ।
ਭਾਈ ਦਿਆਲਾ ਜੀ ਦਾ ਸੀਸ ਵੀ ਅੰਦਰ ਰੱਖ ਕੇ ਉੱਪਰ ਢੱਕਣ ਦੇ ਕੇ ਪਾਣੀ ਦੇ ਵਿੱਚ ਉਬਾਲਿਆ ਗਿਆ। ਪਾਣੀ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ ਭਾਈ ਦਿਆਲਾ ਜੀ ਨੂੰ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਦਿਆਲਾ ਜੀ ਸੇਕ ਨਹੀਂ ਲੱਗਦਾ ਹੈ। ਭਾਈ ਦਿਆਲਾ ਜੀ ਕਹਿੰਦੇ, ਪਾਤਸ਼ਾਹ ਪੰਜਵੇਂ ਸਰੀਰ ਦੇ ਵਿੱਚ ਆਪ ਜੀ ਨੇ ਵੀ ਤੇ ਦੇਗ ਦੇ ਵਿੱਚ ਉਬਾਲੇ ਖਾਧੇ ਨੇ, ਫਿਰ ਅਸੀਂ ਵੀ ਤੇ ਆਪ ਜੀ ਦੇ ਸਿੱਖ ਹਾਂ, ਇਸ ਕਰਕੇ ਸੇਕ ਸਾਨੂੰ ਨਹੀਂ ਲੱਗਦਾ ਹੈ। ਜਿਹਦੇ ਹਿਰਦੇ 'ਚ ਨਾਮ ਵਸ ਗਿਆ, ਵਾਰ-ਵਾਰ ਆਪਾਂ ਰੋਜ਼ ਬੇਨਤੀਆਂ ਕਰਦੇ ਹਾਂ, ਉਹ ਦੁੱਖ ਸੁੱਖ ਤੋਂ ਦੂਰ ਹੋ ਜਾਂਦੇ ਨੇ। ਫਿਰ ਭਾਈ ਸਤੀ ਦਾਸ ਜੀਆਂ ਨੂੰ ਲੈ ਕੇ ਆਏ, ਰੂੰ ਦੇ ਵਿੱਚ ਲਪੇਟ ਕੇ ਭਾਈ ਸਤੀ ਦਾਸ ਜੀਆਂ ਨੂੰ ਪੈਰਾਂ ਵਾਲੇ ਪਾਸਿਓਂ ਅੱਗ ਲਾ ਕੇ ਸਾੜਿਆ ਗਿਆ। ਇਹ ਸ਼ਹੀਦ ਸ਼ਹਾਦਤ ਦਿੱਤੀ ਗਈ। ਤਿੰਨਾਂ ਗੁਰਸਿੱਖਾਂ ਦੀ ਸ਼ਹਾਦਤ ਹੋਈ। ਭਾਈ ਬਾਬਾ ਬੁੱਢਾ ਜੀਆਂ ਦੀ ਕੁਲ ਦੇ ਵਿੱਚੋਂ ਭਾਈ ਗੁਰਦਿੱਤਾ ਜੀ, ਉਹ ਪਹਿਲਾਂ ਹੀ ਸਤਿਗੁਰਾਂ ਨੂੰ ਬੇਨਤੀ ਕਰਕੇ ਸਤਿਗੁਰ ਪਾਤਸ਼ਾਹ ਮੇਰੇ ਤੋਂ ਸਮਾਂ ਵੇਖਿਆ ਨਹੀਂ ਜਾਣਾ ਹੈ। ਤੇ ਪਾਤਸ਼ਾਹ ਕਹਿੰਦੇ ਫਿਰ ਪਾਠ ਕਰ ਭਾਈ ਚਲਿਆ ਜਾ। ਪਹਿਲਾਂ ਹੀ ਸੱਚਖੰਡ ਚਲੇ ਗਏ ਸਨ ਭਾਈ ਗੁਰਦਿੱਤਾ ਜੀ। ਭਾਈ ਜੋਧੋ ਜੀ ਵਾਪਸ ਚਲੇ ਗਏ ਸਨ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਫਿਰ ਗਿਆਰਾਂ ਨਵੰਬਰ ਸਤਾਰਾਂ ਸੋਲਾਂ ਸੌ ਪਝੱਤਰ ਈਸਵੀ ਨੂੰ ਚਾਂਦਨੀ ਚੌਂਕ ਦੇ ਵਿੱਚ ਸਾਰੇ ਦਿੱਲੀ ਦੇ ਵਿੱਚ ਢੰਡੋਰਾ ਫੇਰ ਕੇ ਇਕੱਠ ਕੀਤਾ ਗਿਆ। ਸ਼ਾਮ ਤੋਂ ਬਾਅਦ, ਦੁਪਹਿਰ ਤੋਂ ਬਾਅਦ ਸ਼ਾਮ ਦਾ ਸਮਾਂ ਸੀ ਤੇ ਸਤਿਗੁਰਾਂ ਨੂੰ ਸ਼ਹੀਦ ਕਰਨ ਵਾਸਤੇ ਜਲਾਦ ਆ ਰਿਹਾ ਹੈ। ਤੇ ਉਹ ਜਲਾਦ ਜਲਾਲੂਦੀਨ ਆਪਣਾ ਜਿਹੜਾ ਕਿਰਪਾਨ ਨੂੰ ਤਿੱਖੀ ਕਰ ਰਿਹਾ ਹੈ। ਸਤਿਗੁਰ ਪਾਤਸ਼ਾਹ ਅਡੋਲ ਬੈਠੇ ਨੇ ਤੇ ਸਤਿਗੁਰਾਂ ਨੂੰ ਚਾਂਦਨੀ ਚੌਂਕ ਦੇ ਵਿੱਚ ਜਲਾਲਦੀਨ ਜਲਾਦ ਵੱਲੋਂ ਕਿਰਪਾਨ ਦਾ ਵਾਰ ਕਰਕੇ ਸਤਿਗੁਰਾਂ ਦੇ ਸੀਸ ਦੇ ਨਾਲੋਂ ਧੜ ਵੱਖਰਾ ਕਰਕੇ ਸ਼ਹੀਦ ਕੀਤਾ ਗਿਆ। ਤੇ ਇਸ ਰਾਤ ਨੂੰ ਹੀ ਫਿਰ ਗਿਆਰਾਂ ਨਵੰਬਰ ਦੀ ਰਾਤ ਲੱਖੀ ਸ਼ਾਹ ਵਣਜਾਰਾ ਤੇ ਉਹਦੇ ਪੁੱਤਰ ਨੇ ਸਤਿਗੁਰਾਂ ਦੇ ਸਰੀਰ ਨੂੰ ਚੁੱਕਿਆ ਹੈ, ਆਪਣੀ ਝੌਂਪੜੀ ਜਿਹਦੇ ਵਿੱਚ ਰਹਿੰਦੇ ਸੀ ਉਹਦੇ ਵਿੱਚ ਰੱਖ ਕੇ ਸਤਿਗੁਰਾਂ ਦਾ ਸੰਸਕਾਰ ਕੀਤਾ। ਤੇ ਜਦੋਂ ਸਤਿਗੁਰਾਂ ਦੀ ਸ਼ਹਾਦਤ ਹੋਈ ਹੈ, ਉਸ ਸਮੇਂ ਇਤਿਹਾਸਕਾਰ ਲਿਖਦੇ ਨੇ ਬੜੀ ਤੇਜ਼ ਹਨੇਰੀ ਆਈ, ਝੱਖੜ ਝੁੱਲਿਆ, ਬੜਾ ਤੂਫਾਨ ਆਇਆ ਤੇ ਭਾਈ ਜੈਤਾ ਜੀ ਉਹ ਸਤਿਗੁਰਾਂ ਦਾ ਸੀਸ ਲੈ ਕੇ ਦਿੱਲੀ ਤੋਂ ਤੁਰੇ ਨੇ, ਵੱਖ-ਵੱਖ ਪੈਂਡਿਆਂ ਦੇ ਰਾਹੀਂ ਪੈਂਡਾ ਤੈਅ ਕਰਦੇ ਹੋਏ ਕਰਤਾਰਪੁਰ ਦੀ ਧਰਤੀ ਤੇ ਪੁੱਜੇ। ਉੱਥੇ ਸਤਿਗੁਰਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਸੁਭਾਇਮਾਨ ਹੈ। ਉੱਥੋਂ ਜਾ ਕੇ ਫਿਰ ਸਤਿਗੁਰਾਂ ਦੇ ਅਨੰਦਪੁਰ ਸਾਹਿਬ ਮਾਤਾ ਨਾਨਕੀ ਜੀ ਨੂੰ ਖਬਰ ਕੀਤੀ ਗਈ, ਮਾਤਾ ਗੁਜਰ ਕੌਰ ਜੀ ਨੂੰ ਦੱਸਿਆ ਗਿਆ, ਬਾਲ ਗੋਬਿੰਦ ਰਾਏ ਜੀ ਨੂੰ ਖਬਰ ਕੀਤੀ ਗਈ। ਫਿਰ ਬੜੇ ਸਤਿਕਾਰ ਦੇ ਨਾਲ ਪਾਲਕੀ ਦੇ ਵਿੱਚ ਸਤਿਗੁਰਾਂ ਦੇ ਸੀਸ ਨੂੰ ਅਨੰਦਪੁਰ ਸਾਹਿਬ ਲਿਜਾਇਆ ਗਿਆ। ਤੇ ਜਦੋਂ ਬੇਬੇ ਨਾਨਕੀ ਜੀ ਨੇ ਦਰਸ਼ਨ ਕੀਤੇ ਗੁਰੂ ਤੇਗ ਬਹਾਦਰ ਜੀਆਂ ਦੇ ਮੁਖ ਦੇ, ਉਸ ਸਮੇਂ ਵੀ ਗੁਰੂ ਤੇਗ ਬਹਾਦਰ ਜੀ ਮੁਸਕਰਾ ਰਹੇ ਸਨ। ਤੇ ਬੇਬੇ ਨਾਨਕੀ ਜੀ, ਮਾਤਾ ਨਾਨਕੀ ਜੀ ਕਹਿਣ ਲੱਗੇ ਕਿ ਜ਼ਾਲਮਾਂ ਨੇ ਭਾਵੇਂ ਮੇਰੇ ਪੁੱਤਰ ਨੂੰ ਸ਼ਹੀਦ ਕਰ ਦਿੱਤਾ, ਪਰ ਮੇਰੇ ਤੇਗ ਬਹਾਦਰ ਦੇ ਮੁਖ ਤੋਂ ਮੁਸਕਰਾਹਟ ਨਹੀਂ ਹੋ ਸਕੀ। ਇਹ ਵਚਨ ਬੇਬੇ ਨਾਨਕ ਮਾਤਾ ਨਾਨਕੀ ਜੀਆਂ ਨੇ ਕੀਤੇ ਨੇ। ਫਿਰ ਸੰਸਕਾਰ ਕੀਤਾ ਗਿਆ ਸਤਿਗੁਰਾਂ ਦਾ ਅਨੰਦਪੁਰ ਸਾਹਿਬ ਜਾ ਕੇ, ਜਿੱਥੇ ਅੱਜ ਸੀਸਗੰਜ ਸਾਹਿਬ ਦਰਬਾਰ ਸਾਹਿਬ ਸੁਭਾਇਮਾਨ ਹੈ। ਇਸ ਕਰਕੇ ਅੱਜ ਦਾ ਉਹ ਪਾਵਨ ਦਿਹਾੜਾ ਹੈ ਭਾਈ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਆਪਣੀ ਸ਼ਹਾਦਤ ਦੇ ਕੇ ਹਿੰਦੂ ਧਰਮ ਦੀ ਰੱਖਿਆ ਦੇ ਵਾਸਤੇ ਸ਼ਹਾਦਤ ਦਾ ਜਾਮ ਕੀਤਾ ਹੈ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਗੁਰੂ ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋਡੀਐ, ਵਾਹੀ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਵਾਹੀ ਨਾ ਛੋਡੀਐ। ਠੀਕਰ ਫੋਰਿ ਦਿਲੀਸ ਸਿਰ ਪ੍ਰਭ ਪੁਰ ਕੀਆ ਪਯਾਨ, ਤੇਗ ਬਹਾਦਰ ਸੀ ਕਰਿਆ ਕਰੀ ਨਾ ਕਿਨਹੂ ਹਾਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਮੈਂ ਸੋਗ, ਹੈ ਹੈ ਸਭ ਜਗ ਕਰੈ ਜੈ ਜੈ ਸੁਰਲੋਕ। ਪਾਤਸ਼ਾਹ ਕਹਿੰਦੇ ਸੁਰਲੋਕ ਦੇ ਵਿੱਚ ਜੈ ਜੈਕਾਰ ਹੋਈ, ਸਾਰੇ ਜਗਤ ਵਿੱਚ ਸੋਗ ਹੋ ਗਿਆ ਸਤਿਗੁਰਾਂ ਦੇ ਜਾਣੇ ਦਾ। ਇਸ ਕਰਕੇ ਅੱਜ ਉਹ ਪਾਵਨ ਦਿਹਾੜੇ ਹਨ। ਸਤਿਗੁਰਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਵਾਰ ਕੋਟਾਨ ਕੋਟ ਵਾਰ ਨਮਸਕਾਰ ਹੈ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਬੈਠ ਕੇ ਗੁਰੂ ਸਾਹਿਬ ਜੀ ਦੀ ਗੋਦ ਦਾ ਆਨੰਦ ਮਾਣ ਰਹੇ ਹਾਂ। ਭਾਈ ਗੁਰੂ ਸਾਹਿਬ ਜੀ ਦੀਆਂ ਸ਼ਹਾਦਤਾਂ, ਉਹਨਾਂ ਮਹਾਨ ਗੁਰਸਿੱਖਾਂ ਦੀਆਂ ਸ਼ਹਾਦਤਾਂ ਨੂੰ ਕੋਟਾਨ ਕੋਟ ਪ੍ਰਣਾਮ ਹੈ। ਬੇਨਤੀ ਹੈ ਸੰਗਤ ਦੇ ਚਰਨਾਂ 'ਚ ਉਹਨਾਂ ਮਹਾਨ ਮਹਾਂਪੁਰਸ਼ਾਂ ਦੀਆਂ ਯਾਦਾਂ ਮਨਾਉਂਦੇ ਹਾਂ, ਸਿੰਘਾਂ ਸ਼ਹੀਦਾਂ ਦੀਆਂ ਯਾਦਾਂ ਮਨਾਉਂਦੇ ਹਾਂ। ਮਨਾਉਣ ਦਾ ਵੀ ਤਾਂ ਫਾਇਦਾ ਹੈ ਜੇ ਅਸੀਂ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲੀਏ, ਸਤਿਗੁਰੂ ਜੀ ਦੇ ਦਰਸਾਏ ਮਾਰਗ ਤੇ ਚੱਲੀਏ। ਗੁਰੂ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ ਸੀ, ਮੈਨੂੰ ਸਿੱਖ ਪਿਆਰਾ ਨਹੀਂ ਲੱਗਦਾ ਹੈ, ਮੈਨੂੰ ਮਨੁੱਖ ਪਿਆਰੇ ਨਹੀਂ ਲੱਗਦੇ, ਮੈਨੂੰ ਉਹ ਪਿਆਰੇ ਲੱਗਦੇ ਨੇ ਜਿਹੜੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਗਰੀਬ ਨਵਾਜ ਪਾਤਸ਼ਾਹ ਗੁਰੂ ਤੇਗ ਬਹਾਦਰ, ਹੁਣ ਦਸੰਬਰ ਦਾ ਮਹੀਨਾ ਚੱਲਦਾ ਹੈ, ਪੋਹ ਚੜ੍ਹਨ ਵਾਲਾ ਹੈ। ਉਹਦੇ ਸੱਤ ਦਿਨਾਂ ਦੇ ਵਿੱਚ ਸਤਿਗੁਰ ਪਾਤਸ਼ਾਹ ਜੀਆਂ ਦੇ ਨਾਲ ਕੀ ਕੀ ਬੀਤਿਆ ਆਪਾਂ ਸਾਰੇ ਜਾਣਦੇ ਹਾਂ। ਕਾਹਦੇ ਵਾਸਤੇ ਸ਼ਹਾਦਤਾਂ ਹੋਈਆਂ ਨੇ? ਸਾਡੇ ਵਾਸਤੇ। ਤੇ ਸਤਿਗੁਰੂ ਜੀ ਨੇ ਆਪਣੇ ਚਾਰ ਲਾਲ ਵਾਰ ਕੇ ਬਚਨ ਕਹੇ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ, ਸੁਤ ਚਾਰ ਚਾਰ ਮੁਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ। ਪਾਤਸ਼ਾਹ ਜੀਆਂ ਨੇ ਆਪਣੇ ਪੁੱਤਰ ਵਾਰ ਕੇ ਸਾਨੂੰ ਆਪਣੇ ਪੁੱਤਰ ਬਣਾਇਆ। ਭਾਈ ਗੁਰੂ ਕਲਗੀਧਰ ਦੇ ਪੁੱਤਰ ਧੀਆਂ ਬਣੋ, ਅੰਮ੍ਰਿਤਧਾਰੀ ਬਣੋ, ਗੁਰੂ ਵਾਲੇ ਬਣੋ, ਗੁਰੂ ਵਾਲੇ ਬਣ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਪਾ ਜਾਏ, ਸਤਿਗੁਰਾਂ ਦਾ ਪਾਵਨ ਉਪਦੇਸ਼ ਜਾਣ ਕੇ ਹਿਰਦੇ ਵਸਾਇਓ, ਗੁਰੂ ਸਾਹਿਬ ਜੀ ਦੇ ਬਚਨਾਂ ਨੂੰ ਮੰਨਿਓ। ਗਲਤੀਆਂ ਨੇ ਦਾਸੀਆਂ ਜਾਣ ਕੇ ਮਾਫ ਕਰਿਓ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।